ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ FIR ਦਰਜ ਹੋ ਚੁੱਕੀ ਹੈ ਤੇ ਦੂਜੇ ਪਾਸੇ ਹੁਣ ਆਮ ਆਦਮੀ ਪਾਰਟੀ ਵੀ ਭੜਕਦੀ ਹੋਈ ਨਜ਼ਰ ਆ ਰਹੀ ਹੈ। ਹਰਪਾਲ ਚੀਮਾ, ਅਮਨ ਅਰੋੜਾ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਉੱਤੇ ਪ੍ਰਤਾਪ ਬਾਜਵਾ ਨੇ ਜਿਹੜਾ ਕਿ FIR ਕਰਾਈ ਹੈ ਤੇ ਜਿਸ ਨੂੰ ਲੈ ਕੇ ਹੁਣ ਹਰਪਾਲ ਚੀਮਾ ਨੇ ਪ੍ਰਤਾਪ ਬਾਜਵਾ ਨੂੰ ਲਲਕਾਰਿਆ ਹੈ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਜਿੰਨੀਆਂ FIR ਦਰਜ ਕਰਵਾਉਣੀ ਹੈ ਕਰਵਾ ਸਕਦੇ ਹੋ। ਤੇ ਦੂਜੇ ਪਾਸੇ ਹਮੇਸ਼ਾ ਹੀ ਸੱਚ ਨੂੰ ਲੈ ਕੇ ਜਦੋਂ ਆਮ ਆਦਮੀ ਪਾਰਟੀ ਅੱਗੇ ਆਉਂਦੀ ਹੈ ਤਾਂ ਉਸ ਨੂੰ ਲੈ ਕੇ ਵਿਰੋਧੀ ਹਮੇਸ਼ਾ ਕੋਈ ਨਾ ਕੋਈ ਲੱਤਾਂ ਖਿੱਚਣ ਲੱਗ ਜਾਂਦਾ ਹੈ, ਪਰੰਤੂ ਅਸੀਂ ਦਬਣ ਦਬਾਉਣ ਵਾਲੇ ਨਹੀਂ ਆ ਤੇ ਨਾ ਹੀ ਕੋਈ ਸਾਡੀ ਸੱਚ ਦੀ ਆਵਾਜ਼ ਨੂੰ ਕੋਈ ਦੱਬ ਸਕਦਾ ਹੈ। ਤੇ ਜਿਸ ਤੋਂ ਬਾਅਦ ਹੁਣ ਪ੍ਰਤਾਪ ਬਾਜਵਾ ਨੂੰ ਜਿਹੜਾ ਕਿ ਜਵਾਬ ਹਰਪਾਲ ਚੀਮਾ ਦੇ ਵੱਲੋਂ ਦਿੱਤਾ ਗਿਆ ਹੈ ਤੇ ਉੱਥੇ ਹੀ ਪਰਚਾ ਦਰਜ ਹੋਣ ਤੋਂ ਬਾਅਦ ਕਾਂਗਰਸ ਪਾਰਟੀ ਦੇ ਉੱਤੇ ਤਿੱਖੇ ਨਿਸ਼ਾਨੇ ਤੱਕ ਸਾਧੇ ਜਾ ਰਹੇ ਨੇ। ਹੋਰ ਕੀ ਕੁਝ ਕਹਿਣਾ ਹੈ ਹਰਪਾਲ ਚੀਮਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕਾਂਗਰਸ ਪਾਰਟੀ ਵਾਲਿਆਂ ਨੇ ਸਕੀਮ ਸੋਚਣੀ ਸ਼ੁਰੂ ਕੀਤੀ ਕਿ ਕੋਈ ਨਾ ਕੋਈ ਯਾਰ ਹੱਲ ਲੱਭੋ, ਕੋਈ ਨਾ ਕੋਈ ਡਰਾਓ, ਕੋਈ ਨਾ ਕੋਈ ਧਮਕਾਓ, ਡਰ ਜਾਣਗੇ, ਹਟ ਜਾਣਗੇ ਬੋਲਣੋਂ। ਕਿਉਂਕਿ ਅਸੀਂ ਵਿਧਾਨ ਸਭਾ ਦਾ ਸੈਸ਼ਨ ਰੱਖਿਆ, ਜਦੋਂ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਰੱਖਿਆ ਕਿ ਵੀਰਵਾਰ ਤੇ ਸ਼ੁੱਕਰਵਾਰ ਨੂੰ ਸਪੈਸ਼ਲ ਸੈਸ਼ਨ ਹੋਊਗਾ, ਤਾਂ ਉਸ ਸਮੇਂ ਘਬਰਾ ਗਏ, ਡਰ ਗਏ, ਤਾਂ ਤੁਰੰਤ ਲੀਡਰ ਆਫ ਆਪੋਜੀਸ਼ਨ ਜੀ ਜਾਂਦੇ ਨੇ ਚੰਡੀਗੜ੍ਹ ਪੁਲਿਸ ਕੋਲੇ, ਇੱਕ ਆਨਲਾਈਨ ਐਪਲੀਕੇਸ਼ਨ ਫਾਈਲ ਕਰਦੇ ਨੇਗੇ, ਐਪਲੀਕੇਸ਼ਨ ਫਾਈਲ ਕਰਕੇ ਆ ਜਾਂਦੇ ਨੇਗੇ ਔਰ ਉਸ ਤੋਂ ਬਾਅਦ 24 ਘੰਟਿਆਂ ਦੇ ਅੰਦਰ ਅੰਦਰ ਚੰਡੀਗੜ੍ਹ ਪੁਲਿਸ, ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਚਲਾ ਰਹੀ ਆ, ਜਿਹਨੂੰ ਦੇਸ਼ ਦੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਚਲਾ ਰਹੇ ਨੇ, ਜਿਹਨੂੰ ਭਾਜਪਾ ਦੁਆਰਾ ਨੋਮੀਨੇਟਡ ਆਨਰੇਬਲ ਗਵਰਨਰ ਸਾਹਿਬ ਚਲਾ ਰਹੇ ਨੇਗੇ, ਉਹ ਜਿਹੜੀ ਚੰਡੀਗੜ੍ਹ ਪੁਲਿਸ ਆ, ਉਹ ਬੜੀ ਐਕਸ਼ਨ ਚ ਆਉਂਦੀ ਆ। ਉਹ ਸਕਿੰਟ ਦੇ ਅੰਦਰ, ਇੱਕ ਸਕਿੰਟ ਦੇ ਅੰਦਰ ਜਿਹੜੀ FIR, 111 number FIR ਜਿਹੜੀ ਆ, 11, ਸੌਰੀ, 11/7, 11 ਨੰਬਰ FIR ਜਿਹੜੀ ਆ, ਉਹ ਤੁਰੰਤ ਸਾਡੇ ਖਿਲਾਫ ਦਰਜ ਕਰ ਦਿੰਦੀ ਆ। ਮੇਰੇ ਖਿਲਾਫ ਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ, ਪੰਜਾਬ ਦੇ ਪ੍ਰਧਾਨ, ਮੇਰੇ ਕੈਬਨਿਟ ਕਲੀਗ ਅਮਨ ਅਰੋੜਾ ਜੀ ਦੇ ਖਿਲਾਫ ਤੁਰੰਤ FIR ਦਰਜ ਹੁੰਦੀ ਆ। 336 ਦੀ ਸਬਸੈਕਸ਼ਨ 4, 356 61 ਦੀ ਸਬਸੈਕਸ਼ਨ 2, ਇਹਨਾਂ ਸਾਰੀਆਂ ਧਾਰਾਵਾਂ ਦੇ ਤਹਿਤ 24 ਘੰਟਿਆਂ ਦੇ ਅੰਦਰ ਅੰਦਰ ਜਿਹੜੀ ਆ ਉਹ FIR ਦਰਜ ਹੋ ਜਾਂਦੀ ਹੈ। ਤਾਂ ਚੰਡੀਗੜ੍ਹ ਪੁਲਿਸ ਦੇਖੋ ਕਿਸ ਤਰ੍ਹਾਂ ਐਕਸ਼ਨ ਦੇ ਵਿੱਚ ਆਉਂਦੀ ਆ। ਕਾਂਗਰਸ ਪਾਰਟੀ ਦੇ leader of opposition application file ਕਰਦੇ ਨੇਗੇ ਔਰ 24 ਘੰਟਿਆਂ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਆ, ਉਹ ਆਮ ਆਦਮੀ ਪਾਰਟੀ ਦੇ ਨੇਤਾਵਾਂ ਤੇ FIR ਦਰਜ ਕਰਦੀ ਆ। ਸਾਨੂੰ ਕੋਈ ਅਫਸੋਸ ਨਹੀਂ, ਸਾਨੂੰ ਕੋਈ ਡਰ ਨਹੀਂ, ਸਾਨੂੰ ਕੋਈ ਖੌਫ ਨਹੀਂ, ਪਰ ਇੱਕ ਗੱਲ ਸਪਸ਼ਟ ਹੋ ਗਈ ਪੰਜਾਬ ਦੇ ਲੋਕਾਂ ਦੇ ਸਾਹਮਣੇ ਕਿ ਸਿਆਸੀ ਹਮਾਮ ਦੇ ਅੰਦਰ ਪ੍ਰਤਾਪ ਸਿੰਘ ਬਾਜਵਾ, ਕਾਂਗਰਸ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਸਾਰੇ ਇਕੱਠੇ ਨੇ। ਸਾਰੇ ਨਸ਼ਿਆਂ ਦੇ ਵਪਾਰੀਆਂ ਨੂੰ ਬਚਾਉਣ ਦੇ ਲਈ, ਸਾਰੇ ਡਰੱਗ ਮਾਫੀਆ ਦੇ ਨੂੰ ਬਚਾਉਣ ਦੇ ਲਈ ਇੱਕ ਮੁੱਠ ਦੇ ਇਕਜੁੱਟ ਨੇ। ਸਾਰੇ ਪੰਜਾਬ ਦੇ ਗੈਂਗਸਟਰਾਂ ਨੂੰ ਬਚਾਉਣ ਦੇ ਲਈ ਇੱਕ ਮੁੱਠ ਦੇ ਇਕਜੁੱਟ ਨੇ। ਕਿਉਂਕਿ ਥੋੜੇ ਦਿਨ ਪਹਿਲਾਂ ਜਿਸ ਦਿਨ ਪੰਜਾਬ ਦਾ ਸੈਸ਼ਨ ਸ਼ੁਰੂ ਹੋਇਆ ਸੀਗਾ, ਵੀਰਵਾਰ ਨੂੰ ਸਵੇਰੇ ਮੈਂ ਪ੍ਰੈਸ ਕਾਨਫਰੰਸ ਕੀਤੀ ਸੀ ਔਰ ਕਿਹਾ ਸੀਗਾ ਕਿ ਜੋ ਵਪਾਰੀ ਅਬੋਹਰ ਦੇ ਅੰਦਰ ਕਪੜਾ ਵਪਾਰੀ ਦਾ ਮਰਡਰ ਹੋਇਆਗਾ, ਉਹਦੀ ਜ਼ਿੰਮੇਵਾਰੀ ਲਾਰੈਂਸ ਬਿਸ਼ਨੋਈ ਨੇ ਲਈ ਆ। ਔਰ ਮੈਂ ਵੀ ਕਿਹਾ ਸੀਗਾ ਕਿ ਲਾਰੈਂਸ ਬਿਸ਼ਨੋਈ ਸਾਬਰਮਤੀ ਦੀ ਉਸ ਜੇਲ੍ਹ ਦੇ ਅੰਦਰ ਬੰਦ ਆ, ਜਿਸ ਜੇਲ੍ਹ ਦਾ ਰਾਜ ਪ੍ਰਬੰਧ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਕੋਲੇ ਆ, ਜਿਸ ਗੁਜਰਾਤ ਦੇ ਅੰਦਰੋਂ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਆਉਂਦੇ ਨੇਗੇ, ਜਿਸ ਗੁਜਰਾਤ ਦੇ ਅੰਦਰੋਂ ਦੇਸ਼ ਦੇ ਹੋਮ ਮਿਨਿਸਟਰ ਸਾਹਿਬ ਆਉਂਦੇ ਨੇਗੇ। ਜਦੋਂ ਇਹ ਗੱਲਾਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਨੰਗੀਆਂ ਹੋਣ ਲੱਗੀਆਂ, ਉਹਨਾਂ ਦੇ ਸਾਹਮਣੇ ਆਉਣ ਲੱਗੀਆਂ ਕਿ ਯਾਰ ਸਾਰੇ ਮਿਲੇ ਹੋਏ ਨੇ ਤਾਂ ਆਮ ਆਦਮੀ ਪਾਰਟੀ ਨੂੰ ਬਦਨਾਮ ਕਰ ਰਹੇ ਨੇਗੇ, ਤਾਂ ਇਹਨਾਂ ਨੇ ਪੈਂਤੜਾ ਅਪਣਾਇਆ ਕਿ ਆਮ ਆਦਮੀ ਪਾਰਟੀ ਦੇ ਨੇਤਾਵਾਂ ਨੂੰ ਡਰਾ ਲਓ, ਧਮਕਾ ਲਓ, ਜੇਲ੍ਹਾਂ 'ਚ ਬੰਦ ਕਰ ਲਓ। ਔਰ ਉਹਦੀ ਸਹਾਇਤਾ ਕੌਣ ਕਰ ਰਿਹਾ? ਕਾਂਗਰਸ ਪਾਰਟੀ। ਕਾਂਗਰਸ ਪਾਰਟੀ ਨੇ ਸਹਾਇਤਾ ਕੀਤੀ। ਪਰ ਲੇਕਿਨ ਆਮ ਆਦਮੀ ਪਾਰਟੀ ਨਾ ਡਰਨ ਵਾਲੀ ਆ, ਨਾ ਝੁਕਣ ਵਾਲੀ ਆ। ਅਸੀਂ ਲੋਕਾਂ ਦੇ ਹੱਕ ਵਿੱਚ ਲੜਨ ਵਾਲੇ ਆ, ਲੋਕਾਂ ਦੇ ਹੱਕ ਵਿੱਚ ਖੜਨ ਵਾਲੇ ਆ, ਲੋਕਾਂ ਦੇ ਹੱਕ ਵਿੱਚ ਖੜਾਂਗੇ, ਲੋਕਾਂ ਲਈ ਲੜਾਂਗੇ ਔਰ ਪੰਜਾਬ ਚੋਂ ਡਰੱਗ ਮਾਫੀਆ ਖਤਮ ਕਰਾਂਗੇ।